ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Aafia collection ਤੇ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮਾਲੇਰਕੋਟਲਾ ਕੱਪੜਿਆਂ ਦੀ ਭਾਰੀ ਸੇਲ। ਆਹ ਕਾਟਨ ਦਾ ਦੁਪੱਟੇ ਜੀ 150 ਦੇ ਦੋ। ਆਹ ਦੇਖੋ ਜੀ, ਲੀਲਨ ਦੇ ਦੁਪੱਟੇ ਆ, ਪ੍ਰਿੰਟ ਕਾਟਨ ਦੇ ਦੁਪੱਟੇ ਜੀ, 150 ਦੇ ਦੋ ਦੁਪੱਟੇ ਆ ਜੀ। location ਹੈਗੀ ਆ ਮਾਲੇਰਕੋਟਲਾ loha bazar, sunday markit ਲੱਗਦੀ ਆ, ਬਹੁਤ ਮਸ਼ਹੂਰ ਹੈ ਜੀ। ਆਹ ਕਾਟਨ ਦੇ ਦੁਪੱਟੇ ਆ ਜੀ 150 ਦੇ ਦੋ। ਆਹ ਦੇਖੋ ਜੀ, ਕਲਰ ਡਿਜ਼ਾਈਨ ਮਿਲ ਜਾਣਗੇ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੱਟ ਪੀਸ। ਮਿਕਸ ਕਾਟਨ ਦਾ ਕੱਪੜਾ ਜੀ, 2.5 ਮੀਟਰ ਦਾ ਟੋਟਾ ਹੈ, 100 ਰੁਪਏ ਦਾ। 2.5 ਮੀਟਰ ਦਾ ਕੱਟ ਪੀਸ ਹੈ ਜੀ, 100 ਰੁਪਏ ਦਾ। ਪੂਰਾ 2.5 ਮੀਟਰ ਮਿਣ ਕੇ ਲੈ ਜਾਓ। 100 ਰੁਪਏ ਦਾ 2.5 ਮੀਟਰ ਦਾ ਟੋਟਾ ਜੀ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ, ਕਲਰ ਬਹੁਤ ਹੈ, ਡਿਜ਼ਾਈਨ ਬਹੁਤ ਪਏ ਆ। ਦੇਖੋ ਕਲਰ, ਪੱਕੇ ਰੰਗ ਨੇ ਜੀ, ਮਿਕਸ ਕਾਟਨ ਦਾ ਕੱਪੜਾ ਜੀ, ਪੱਕੇ ਰੰਗ ਨੇ। ਆਹ ਦੇਖੋ ਜੀ, ਪ੍ਰਿੰਟ ਟੋਟੇ ਨੇ ਸਭ, ਕੱਟ ਪੀਸ ਨੇ ਜੀ ਪ੍ਰਿੰਟ। ਆਹ ਪਲੇਨ ਕੱਪੜਾ ਜੀ, 2.5 ਮੀਟਰ 100 ਰੁਪਏ ਦਾ, 200 ਦਾ 5 ਮੀਟਰ ਹੈ। ਪੰਜਾਬੀ ਕਾਟਨ ਦਾ ਕੱਪੜਾ ਜੀ, ਕਾਟਨ ਪਿਓਰ ਪੰਜਾਬੀ ਕਾਟਨ, 5 ਮੀਟਰ 200 ਰੁਪਏ ਦਾ ਜੀ, 2.5 ਮੀਟਰ 100 ਰੁਪਏ ਦਾ। ਆਹ ਸਾਰੇ ਕਲਰ ਪਏ ਆ ਜੀ, ਆਹ ਦੇਖੋ, ਸਾਰੇ ਕਲਰ ਪਏ ਆ। ਪਲੇਨ ਪੰਜਾਬੀ ਕਾਟਨ ਦਾ ਸੂਟ ਹੈ ਜੀ, 200 ਰੁਪਏ ਦਾ 5 ਮੀਟਰ ਹੈ। ਇਸ ਤੋਂ ਅੱਗੇ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਪ੍ਰਿੰਟ ਸੂਟ 200 ਰੁਪਏ ਦਾ ਜੀ। ਮਿਕਸ ਕਾਟਨ ਦਾ ਕੱਪੜਾ ਜੀ, 200 ਰੁਪਏ ਦਾ 5 ਮੀਟਰ ਸੂਟ ਹੈ ਜੀ। ਕਲਰ ਪੱਕੇ ਨੇ, ਰੰਗ ਪੱਕੇ ਹੈ ਜੀ। 5 ਮੀਟਰ 200 ਰੁਪਏ ਦਾ ਸੂਟ ਹੈ, ਮਿਕਸ ਕਾਟਨ ਦਾ ਕੱਪੜਾ ਜੀ, ਰੇਸ਼ਮੀ ਕੱਪੜਾ ਹੈ। ਕਲਰ ਡਿਜ਼ਾਈਨ ਮਿਲ ਜਾਣਗੇ ਸਾਰੇ ਕਲਰ। ਦੇਖੋ ਜੀ, ਆਹ ਕਲਰ ਦੇਖੋ, ਸਾਰੇ ਕਲਰ ਡਿਜ਼ਾਈਨ ਮਿਲ ਜਾਣਗੇ। ਵਧੀਆ ਕਲਰ ਡਿਜ਼ਾਈਨ ਹੈ ਜੀ। location ਹੈਗੀ ਜੀ loha bazar ਮਾਲੇਰਕੋਟਲਾ, sunday markit. ਆਹ ਦੇਖੋ ਜੀ ਕਲਰ, 200 ਰੁਪਏ ਦਾ ਸੂਟ ਹੈ ਜੀ, 5 ਮੀਟਰ, ਸਾਰੇ ਕਲਰ ਡਿਜ਼ਾਈਨ ਹੈ ਜੀ। ਇਹਨਾਂ ਦੇ ਵਿੱਚੋਂ ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਭੇਜ ਦਿਓ। ਵੀਡੀਓ ਤੇ WhatsApp number ਚੱਲ ਰਿਹਾ ਜੀ, ਸਕਰੀਨਸ਼ਾਟ ਭੇਜ ਦਿਓ, ਮਿਲ ਜਾਣਗੇ ਕਲਰ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ WhatsApp number ਤੇ। ਵੀਡੀਓ ਦਾ WhatsApp number ਚੱਲ ਰਿਹਾ। ਆਹ ਦੇਖੋ ਕਲਰ ਡਿਜ਼ਾਈਨ, 200 ਰੁਪਏ ਦਾ ਸੂਟ ਹੈ ਜੀ, 5 ਮੀਟਰ। ਸਾਰੇ ਕਲਰ ਮਿਲਣਗੇ ਅਵੇਲੇਬਲ। ਸਾਡੇ ਕੋਲ ਨਿਊ ਡਿਜ਼ਾਈਨ ਆਉਂਦੇ ਰਹਿੰਦੇ ਆ ਹਰ ਹਫਤੇ। ਇਸ ਤੋਂ ਅੱਗੇ ਦਿਖਾਉਣ ਜਾ ਰਹੇ ਹਾਂ ਤੁਹਾਨੂੰ 250 ਰੁਪਏ ਦਾ ਸੂਟ ਹੈ ਜੀ। ਆਹ ਦੇਖੋ, ਪ੍ਰਿੰਟ ਰਿਓਨ ਵੱਡੇ ਪਨੇ ਦਾ ਜੀ, 3.5 ਮੀਟਰ ਕੱਪੜਾ ਵੱਡੇ ਪਨੇ ਦਾ, 250 ਰੁਪਏ ਦਾ ਸੂਟ ਹੈ ਜੀ, ਸਿਰਫ ਔਰ ਸਿਰਫ 250 ਰੁਪਏ ਦਾ ਸੂਟ। ਆਹ ਦੇਖੋ ਕਲਰ ਡਿਜ਼ਾਈਨ ਦੇਖੋ ਜੀ, ਟਾਈਗਰ ਪ੍ਰਿੰਟ ਦੇ ਵਿੱਚ ਮਿਲ ਜਾਣਗੇ, ਬਰੀਕ ਪ੍ਰਿੰਟ, ਲਾਈਟ ਪ੍ਰਿੰਟ, ਡਾਰਕ। ਸਿਰਫ 250 ਰੁਪਏ ਦਾ ਸੂਟ ਹੈ, ਪ੍ਰਿੰਟ ਰਿਓਨ ਦਾ ਸੂਟ ਹੈ ਜੀ। ਆਹ ਕਲਰ ਨੇ ਜੀ ਪ੍ਰਿੰਟ ਰਿਓਨ ਦੇ ਵਿੱਚ।
ਆਹ ਵਾਲੇ ਕਲਰ ਮਿਲਣਗੇ ਪ੍ਰਿੰਟ ਰਿਓਨ ਦੇ ਜੀ। ਆਹ ਵਾਲੇ ਕਲਰ ਮਿਲਣਗੇ ਪ੍ਰਿੰਟ ਰਿਓਨ ਦੇ ਜੀ। ਆਹ ਵਾਲੇ ਕਲਰ ਮਿਲਣਗੇ ਪ੍ਰਿੰਟ ਰਿਓਨ ਦੇ ਜੀ। ਆਹ ਵਾਲੇ ਕਲਰ ਪ੍ਰਿੰਟ ਰਿਓਨ ਦੇ ਜੀ। ਆਹ ਵਾਲੇ ਕਲਰ ਹੈ ਜੀ। ਆਹ ਵਾਲੇ ਕਲਰ ਮਿਲਣਗੇ ਪ੍ਰਿੰਟ ਰਿਓਨ ਦੇ ਜੀ। ਆਹ ਵਾਲੇ ਕਲਰ ਆ ਬਾਈ ਜੀ ਪ੍ਰਿੰਟ ਰਿਓਨ ਦੇ। ਆਹ ਸਾਰੇ ਕਲਰ ਪ੍ਰਿੰਟ ਰਿਓਨ ਦਾ ਜੀ। ਸਿਰਫ ਔਰ ਸਿਰਫ 250 ਰੁਪਏ ਦਾ ਸੂਟ ਹੈ ਜੀ। ਆਹ ਸਾਰੇ ਕਲਰ ਦੇਖ ਲਓ ਜੀ ਪ੍ਰਿੰਟ ਰਿਓਨ ਦੇ ਵਿੱਚ। ਆਹ ਸਭ ਪ੍ਰਿੰਟ ਰਿਓਨ ਦੇ। ਇਸ ਤੋਂ ਅੱਗੇ ਦਿਖਾਉਣ ਜਾ ਰਹੇ ਹਾਂ ਮੈਚਿੰਗ ਸੂਟ 250 ਰੁਪਏ ਦਾ। ਆਹ ਲਓ ਜੀ, ਪਿਓਰ ਕਾਟਨ ਦਾ ਕੱਪੜਾ ਜੀ, ਪੰਜਾਬੀ ਕਾਟਨ ਦੀ ਸਲਵਾਰ ਆ, ਨਾਲ ਪਿਓਰ ਕੈਮਰਿਕ ਕਾਟਨ ਦਾ ਕਮੀਜ਼ ਹੈ ਜੀ। ਪੱਕੇ ਰੰਗ ਨੇ। ਕੱਪੜਾ ਦੇਖੋ ਜੀ, ਕਲਰ ਡਿਜ਼ਾਈਨ ਦੇਖੋ ਕਿੰਨੇ ਸੋਹਣੇ, ਸਾਰੇ ਰੰਗ ਵਧੀਆ ਕਲਰ ਪਏ ਜੀ। ਕਮੀਜ਼ ਦਾ ਪਲੇਨ ਸਲਵਾਰ ਹੈ, ਪ੍ਰਿੰਟ ਕਮੀਜ਼ ਹੈ ਜੀ। ਆਹ ਕਲਰ ਪਏ ਨੇ। 250 ਰੁਪਏ ਦਾ ਸੂਟ ਹੈ ਜੀ, ਸਿਰਫ ਔਰ ਸਿਰਫ 250 ਰੁਪਏ ਦਾ ਸੂਟ ਹੈ। ਕੱਪੜਾ ਪੂਰਾ। ਉਰੇ ਆਓ, ਦੇਖੋ, ਪਸੰਦ ਕਰੋ, ਕੱਪੜਾ ਮਿਣ ਕੇ ਲੈ ਜਾਓ ਜੀ। ਮੈਚਿੰਗ ਸੂਟ ਪਲੇਨ ਸਲਵਾਰਾਂ ਨਾਲ ਸਿਰਫ 250 ਰੁਪਏ ਦਾ ਸੂਟ ਹੈ ਜੀ, ਸਿਰਫ 250 ਰੁਪਏ ਸੂਟ। ਕਲਰ ਡਿਜ਼ਾਈਨ ਸਾਰੇ ਪਏ ਆ, ਦੇਖੋ ਕਲਰ ਡਿਜ਼ਾਈਨ। ਆਹ ਸਭ 250 ਰੁਪਏ ਵਾਲੇ ਸੂਟਾਂ ਦੇ ਕਲਰ ਨੇ ਆ, ਦੇਖ ਲਓ ਸਾਰੇ। ਆਹ ਸਾਰੇ ਕਲਰ ਪਏ ਸੀ। ਸਿਰਫ ਔਰ ਸਿਰਫ 250 ਰੁਪਏ ਦਾ ਸੂਟ ਹੈ ਜੀ, ਮੈਚਿੰਗ ਸੂਟ, ਪਿਓਰ ਕਾਟਨ ਦਾ ਕੱਪੜਾ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਜੈਪੁਰੀ ਕਾਟਨ। ਆਹ ਦੇਖੋ ਜੀ, ਪਿਓਰ ਜੈਪੁਰੀ ਕਾਟਨ ਦਾ ਕੱਪੜਾ ਜੀ, 5 ਮੀਟਰ ਕੱਪੜਾ ਪੂਰਾ ਜੀ, 300 ਰੁਪਏ ਦਾ ਸੂਟ ਹੈ ਜੀ। ਆਹ ਕਲਰ ਡਿਜ਼ਾਈਨਾਂ ਦੀ ਮੈਚਿੰਗ ਦੇਖੋ ਜੀ, ਪਿਓਰ ਜੈਪੁਰੀ ਕਾਟਨ ਹੈ ਜੀ, ਸਿਰਫ ਔਰ ਸਿਰਫ 300 ਰੁਪਏ ਦਾ ਸੂਟ ਆ। ਪੂਰੇ ਬਾਜ਼ਾਰ ਦੀ ਗਾਰੰਟੀ ਹੈ ਜੀ, ਜੈਪੁਰੀ ਕਾਟਨ ਬਾਜ਼ਾਰ 'ਚ ਨਹੀਂ ਮਿਲਣੀ। ਅੱਜ ਕੱਲ੍ਹ ਕਾਟਨ ਸੀਜ਼ਨ ਜਾਣ ਕਰਕੇ ਬਾਜ਼ਾਰ ਨੇ ਖਤਮ ਕਰਤੀ, ਸਾਡੇ ਕੋਲੇ ਅਵੇਲੇਬਲ ਹੈ ਜੀ। ਬਾਜ਼ਾਰ 'ਚ ਰੇਟ ਟਰਾਈ ਕਰੋ, ਬਾਜ਼ਾਰ 'ਚ ਟਰਾਈ ਕਰਕੇ ਆ ਕੇ ਲੈ ਜਾ ਸਕਦੇ ਹੋ ਜੀ। ਸਾਡੇ ਕੋਲ ਇੱਥੇ ਆਓ, ਮਿਣ ਕੇ ਚੈੱਕ ਕਰਕੇ ਲੈ ਕੇ ਜਾਓ ਜੀ। ਪੱਕੇ ਰੰਗ ਨੇ, ਪਿਓਰ ਜੈਪੁਰੀ ਕਾਟਨ ਦਾ ਕੱਪੜਾ ਜੀ ਵਧੀਆ, ਸਿਰਫ 300 ਰੁਪਏ ਦਾ ਸੂਟ ਹੈ ਜੀ। ਕਲਰ ਡਿਜ਼ਾਈਨ ਮਿਲ ਜਾਣਗੇ ਸਾਰੇ। ਕਲਰ ਡਿਜ਼ਾਈਨਾਂ ਦੇਖੋ ਜੀ ਸਾਰੀਆਂ, ਕਿੰਨੇ ਵਧੀਆ ਕਲਰ ਡਿਜ਼ਾਈਨ ਨੇ ਸਾਰੇ। ਲੋਕੇਸ਼ਨ ਹੈਗੀ ਜੀ Loha Bazar Malerkotla, Sunday market ਲੱਗਦੀ ਹੈ ਹਰ ਸੰਡੇ ਨੂੰ। ਇਹਨਾਂ ਦੇ ਵਿੱਚੋਂ ਵੀ ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp number ਤੇ ਭੇਜ ਦਿਓ ਜੀ। ਸਕਰੀਨ ਤੇ WhatsApp number ਚੱਲ ਰਿਹਾ। ਆਹ ਸਭ ਪਿਓਰ ਜੈਪੁਰੀ ਕਾਟਨ ਦਾ ਕੱਪੜਾ ਜੀ, ਪਿਓਰ ਕਾਟਨ, ਪੱਕੇ ਰੰਗਾਂ ਦੀ, ਸਿਰਫ 300 ਰੁਪਏ ਦਾ ਸੂਟ ਹੈ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਆਹ ਦੇਖੋ ਕਲਰ, ਜ਼ਿਆਦਾ ਬਲੈਕ ਐਂਡ ਵਾਈਟ ਦਾ ਜ਼ਿਆਦਾ ਟ੍ਰੈਂਡ ਹੈ ਜੀ ਅੱਜ ਕੱਲ੍ਹ, ਟ੍ਰੈਂਡ ਦੇ ਵਿੱਚ ਬਲੈਕ ਐਂਡ ਵਾਈਟ ਜ਼ਿਆਦਾ ਹੈ ਜੀ। ਆਹ ਦੇਖੋ ਜੀ ਕਲਰ ਡਿਜ਼ਾਈਨਾਂ ਸਾਰੀਆਂ। ਆਹ ਦੇਖੋ ਕਲਰ ਪਏ ਨੇ, ਜੈਪੁਰੀ ਕਾਟਨ ਦੇ ਕਲਰ ਪਏ ਨੇ ਜੀ ਸਾਰੇ ਵਾਲੇ। ਪਿਓਰ ਜੈਪੁਰੀ ਕਾਟਨ ਦਾ ਕੱਪੜਾ ਵਧੀਆ, 5 ਮੀਟਰ ਪੂਰਾ, ਮਿਣ ਕੇ ਲੈ ਜਾਓ। ਆਹ ਕਲਰ ਡਿਜ਼ਾਈਨ ਹੈ ਜੀ। ਆਹ ਬਲੈਕ ਐਂਡ ਸਕਿਨ the matching ਹੈ, ਕੰਬੀਨੇਸ਼ਨ ਵਧੀਆ ਮੈਚਿੰਗਾਂ ਨੇ ਜੀ। ਆਲ ਓਵਰ ਸੂਟ ਲੈ ਜਾ ਸਕਦੇ ਹੋ, ਮੈਚਿੰਗ ਲੈ ਜਾ ਸਕਦੇ ਹੋ, ਜਿਸ ਤਰ੍ਹਾਂ ਮਰਜ਼ੀ ਸੂਟ ਲੈ ਜਾਓ ਜੀ। ਆਲ ਓਵਰ ਵੀ ਮਿਲ ਜਾਣਗੇ, ਮੈਚਿੰਗ ਵੀ ਮਿਲ ਜਾਣਗੇ ਜੈਪੁਰੀ ਕਾਟਨ ਦੇ ਵਿੱਚ। ਆਹ ਦੇਖੋ ਜੀ ਕਲਰ ਡਿਜ਼ਾਈਨ ਸਾਰੇ।
ਆਹ ਕਲਰ ਡਿਜ਼ਾਈਨਾਂ ਦੀ ਮੈਚਿੰਗ ਦੇਖੋ ਜੀ, ਕਿੰਨੀ ਸੋਹਣੀ ਆ, ਵਧੀਆ ਮੈਚਿੰਗਾਂ ਨੇ ਜੀ ਸਾਰੀ। ਆਹ ਸਾਰੇ ਰੰਗ ਡਿਜ਼ਾਈਨ ਪਏ ਜੀ, ਪਿਓਰ ਜੈਪੁਰੀ ਕਾਟਨ ਦਾ ਕੱਪੜਾ। ਆਹ ਕਲਰ ਨੇ ਜੀ, ਆਹ ਵਾਲੇ ਕਲਰ ਨੇ ਸਾਰੇ। ਪਿਓਰ ਕੱਚੀ ਕਾਟਨ, ਪਿਓਰ ਜੈਪੁਰੀ ਕਾਟਨ ਹੈ ਜੀ, ਵਧੀਆ। ਸਿਰਫ ਔਰ ਸਿਰਫ 300 ਰੁਪਏ ਦਾ ਸੂਟ ਹੈ ਜੀ, 5 ਮੀਟਰ। ਆਹ ਕਲਰ ਡਿਜ਼ਾਈਨ ਪਏ ਆ ਜੀ ਸਾਰੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਸਾਡੇ YouTube channel Aafia collection ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ, ਇਹਦੇ ਨਾਲ ਸਾਨੂੰ ਮੋਟੀਵੇਟ ਮਿਲਦਾ ਹੈ। ਇਹ ਲੋਕੇਸ਼ਨ ਹੈਗੀ ਹੈ ਜੀ ਮਾਲੇਰਕੋਟਲਾ loha bazar. ਹਰ ਸੰਡੇ ਨੂੰ ਸੇਲ ਲੱਗਦੀ ਹੈ, ਹਰ ਐਤਵਾਰ ਨੂੰ ਸੇਲ ਲੱਗਦੀ ਹੈ। ਦੁਪੱਟੇ ਮਿਲ ਜਾਣਗੇ, ਸਸਤੇ ਦੁਪੱਟੇ, ਵਧੀਆ ਦੁਪੱਟੇ, all over suit, matching suit, ਹਰ ਤਰ੍ਹਾਂ ਦੇ ਸੂਟ ਹੁੰਦੇ ਆ ਜੀ ਆਪਣੇ ਕੋਲੇ। ਉਰੇ ਆਓ, ਵਿਜ਼ਿਟ ਕਰੋ, ਦੇਖੋ, ਮਾਰਕੀਟ ਘੁੰਮੋ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਕਢਾਈ ਵਾਲਾ ਦੁਪੱਟਾ ਰਿਓਨ ਦਾ। ਆਹ ਦੇਖੋ ਜੀ, ਰਿਓਨ ਦਾ ਕਢਾਈ ਵਾਲਾ ਦੁਪੱਟਾ ਹੈ, ਫੁੱਲ ਸਾਈਜ਼ ਦੁਪੱਟਾ ਦੇ, ਸਿਰਫ 200 ਰੁਪਏ ਦਾ ਦੁਪੱਟਾ ਜੀ। 200 ਰੁਪਏ ਦਾ ਦੁਪੱਟਾ, ਰਿਓਨ ਦਾ ਕਢਾਈ ਵਾਲਾ ਦੁਪੱਟਾ ਜੀ। ਬਲੈਕ ਕਲਰ ਹੈ, ਬਰਾਊਨ ਕਲਰ ਹੈ ਜੀ, ਫੁੱਲ ਕਢਾਈ ਹੈ। ਕਰੀਮ ਕਲਰ ਹੈ, ਬੇਬੀ ਪਿੰਕ ਕਲਰ ਹੈ ਜੀ, ਤੇ ਰੈੱਡ ਕਲਰ ਹੈ। ਸਕਿਨ ਕਲਰ, ਗਾਜਰੀ ਕਲਰ ਤੇ ਆਹ ਵਾਈਟ ਕਲਰ ਹੈ ਜੀ, ਆਹ ਦੇਖੋ ਵਾਈਟ ਕਲਰ। ਕਲਰ ਡਿਜ਼ਾਈਨਾਂ ਸਾਰੀਆਂ ਸੋਹਣੀਆਂ ਨੇ ਜੀ। ਸਿਰਫ 200 ਰੁਪਏ ਦਾ ਦੁਪੱਟਾ ਜੀ, ਫੁੱਲ ਕਢਾਈ ਵਾਲਾ ਦੁਪੱਟਾ।